ਹਾਂਜੀ, 14 ਮਈ 2024, ਪਿੰਡ ਬੁਰਜ ਰਾਠੀ, ਮਾਨਸਾ, 124 ਉੱਡੇ ਸੀਗੇ 2200 ਮੁੱਢ ਨੂੰ। 6:30 ਵਜੇ ਬਾਜੀ ਨਿਬੜੀ ਹੈ ਜੀ। ਗੱਗੂ ਠੂਠੇ ਵਾਲੀ ਤੇ 1000 ਦੀ ਜਿੱਤ, ਬਿੰਦਰੀ ਅਤਲਾ 600 ਦੀ ਜਿੱਤ, ਹਰਪ੍ਰੀਤ ਚੈਲਾਂ ਵਾਲੀ 400 ਦੀ ਜਿੱਤ। ਇਹਨਾਂ ਤਿੰਨਾਂ 'ਚ ਬਾਜੀ ਵੰਡੀ ਗਈ ਜੀ। ਫਿਰ ਆ ਗਈ ਜੀ 14 ਮਈ 2024, ਪਿੰਡ ਕੁੰਨਰਾ, ਸੰਗਰੂਰ, 99 ਉੱਡੇ ਸੀਗੇ ਜੀ, 2200 ਮੁੱਢ ਨੂੰ। 6:25 ਤੇ ਬਾਜੀ ਨਿਬੜ ਗਈ। ਚਾਰਾਂ 'ਚ ਹੋ ਗਈ ਸਾਂਝੀ। ਗੁਰਪ੍ਰੀਤ ਬੀਰ ਕਲਾਂ ਫਰਿੱਜ, ਸਲੀਮ ਈਲਵਾਲ ਮੋਟਰ ਪੱਖਾ, ਗਿੱਲ ਬੀਰ ਕਲਾਂ, ਬਾਰਸੀ ਮੰਡੇਰ, ਡੀਸੀ ਲੋਹਾ ਖੇੜਾ, ਸੋਨੀ ਦੁੱਗਾ ਤੇ ਸ਼ਿੰਗਾਰਾ ਲੋਹਾ ਖੇੜਾ ਜੀ। ਇਹਨਾਂ 'ਚ ਬਾਜੀ ਵੰਡੀ ਗਈ ਜੀ ਚਾਰਾਂ 'ਚ। ਫਿਰ ਆ ਗਈ ਜੀ 14 ਮਈ 2024, ਪਿੰਡ ਕਬੂਲਪੁਰਾ, ਜਲੰਧਰ, 136 ਉੱਡੇ ਸੀਗੇ, 1700 ਮੁੱਢ ਨੂੰ ਜੀ। 5:25 ਤੇ ਬਾਜੀ ਨਿਬੜ ਗਈ ਜੀ। ਸੱਤ ਇੱਕ ਪਾਸੇ ਤੇ ਇੱਕ ਇਕੱਲਾ ਸੀਗਾ। ਬਿੱਲਾ ਲੱਲੀਆਂ ਫਰਿੱਜ, ਗੁਰਜੀਤ ਇੱਦਾਂ ਕੂਲਰ, ਕਰਨ ਫਤੇਖਾ ਪੱਖਾ ਬਾਹਰ ਸੀਗਾ ਇਹ ਜੀ। ਅੰਮ੍ਰਿਤ ਜੰਡੂ ਸਿੰਘਾ, ਅੰਦਰਜੀਤ ਗਿੱਦੜਪਿੰਡੀ, ਟੋਨੀ ਪਸਰਾਮਪੁਰ, ਸਾਬੀ। 14 ਮਈ 2024, ਪਿੰਡ ਲਤਾਲਾ, ਲੁਧਿਆਣਾ ਜੀ। 87 ਉੱਡੇ ਸੀਗੇ, 3200 ਮੁੱਢ ਨੂੰ। 6:41 ਤੇ ਬਾਜੀ ਨਿਬੜ ਗਈ ਜੀ। ਪਹਿਲਾ ਜੀ ਪਿੰਦਰ USA motorcycle. ਫਿਰ ਆ ਗਿਆ ਜੀ ਹਿੰਦਾ ਮੜਿਆਣੀ ਫਰਿੱਜ ਜੀ। ਫਿਰ ਆ ਗਿਆ ਜੀ ਜਸਵੰਤ ਬਦੂੜੀ ਪੱਖਾ। ਤਿੰਨ ਨੰਬਰਾਂ 'ਚ ਬਾਜੀ ਸੀ, ਇਹਨਾਂ ਤਿੰਨਾਂ 'ਚ ਵੰਡੀ ਗਈ। ਫਿਰ ਆ ਗਿਆ ਜੀ ਪਿੰਡ ਗੜੀ ਤਰਖਾਣਾ, 101 ਉੱਡਿਆ ਸੀ, 2200 ਮੁੱਢ ਨੂੰ। 7 ਵਜੇ ਬਾਜੀ ਨਿਬੜੀ, 8 'ਚ ਹੋ ਗਈ ਸਾਂਝੀ। ਪਹਿਲਾ ਪਰਮ ਕਕਰਾਲਾ ਮੋਟਰਸਾਈਕਲ, ਜੱਗਾ ਭੈਣੀ ਮੋਟਰਸਾਈਕਲ, ਮਣੀ ਕੰਘਾਲ ਫਰਿੱਜ, ਹਰਪਾਲ ਖੱਟਰਾ ਫਰਿੱਜ, ਮਨਜੀਤ ਲੋਪੋ ਕੂਲਰ, ਜਗਰਾਜ ਲਾਲ ਕਲਾਂ, ਕਾਲੂ ਲੁਹਾਰਾ ਤੇ ਮਨਦੀਪ ਕਲਾਲ। ਫਿਰ ਆ ਗਈ ਜੀ ਪਿੰਡ ਮੋਠਾਂ ਵਾਲੀ, ਮੋਗਾ, 110 ਉੱਡੇ ਸੀਗੇ, 5200 ਮੁੱਢ ਨੂੰ ਜੀ। 7 ਵਜੇ ਬਾਜੀ ਨਿਬੜ ਗਈ ਸੀਗੀ ਜੀ, ਅੱਠਾਂ 'ਚ ਹੋ ਗਈ ਸਾਂਝੀ। ਰਮਣਾ ਭੱਬਾ ਲੰਡਾ ਮੋਟਰਸਾਈਕਲ, ਜਿੰਦਾ ਸੁਖਾਨੰਦ ਮੋਟਰਸਾਈਕਲ ਜੀ, ਚਾਨਣ ਮਨਸੂਰਵਾਲ ਮੋਟਰਸਾਈਕਲ, ਗੁਰਜੀਤ ਧਾਰੇਵਾਲ, ਜੀਤਾ ਲੋਹਾਰਾ, ਕਾਕੂ ਸ਼ੇਖ ਦੌਲਤ, ਫੌਜੀ ਸਾਹੋਕੇ ਤੇ ਫੌਜੀ ਦੋਦਰ। 18 ਤੇ ਵਾਧਾ ਲੱਗੇ 1000 ਦਾ ਜੀ। ਸੀਰਾ ਕਾਲੇ ਕੇ ਵਾਧੇ ਵਾਲਾ ਇਕੱਲਾ ਜਿੱਤਿਆ ਜੀ। 13 ਮਈ 2024, ਪਿੰਡ ਬਰਕੰਦੀ ਜੈਤੋ, 68 ਉੱਡੇ ਸੀਗੇ, 1700 ਮੁੱਢ ਨੂੰ।
ਪੰਜ ਦੀ ਸਾਂਝੀ ਹੋ ਗਈ ਜੀ। ਕਾਲਾ ਬਲੂ, ਲੱਭਾ ਲਭਾਮ ਤੇ ਪਿੰਦਰ ਮੱਲਣ, ਗੁਰਮਨ ਲੱਖੀਸਰ, ਨਿੰਮਾ ਦਿਉਣ, ਨਿੰਮਾ ਦਿਉਣ ਦਾ ਜੀ ਹੈਪੀ ਪੁੱਚੋ ਨਾਲ। 2024 14 ਮਈ, ਪਿੰਡ ਪਿੱਪਲੀ, 68 ਉੱਡੇ ਸੀਗੇ, 2200 ਮੁੱਢ ਨੂੰ ਜੀ। ਪਹਿਲਾ ਅਰਸ਼ਾ ਢਾਬਾ, ਨਿੰਮਾ ਸੇਮਾ, ਜੋਤੀ ਮਲੋਟ ਜੀ। ਇਹਨਾਂ ਤਿੰਨਾਂ 'ਚ ਬਾਜੀ ਨਿਬੜ ਗਈ।